ਸੱਟ ਰਵਾਂਗੇ ਆ ਕੁੜੀਆਂ ਨੂੰ ਇੱਧਰ ਕੱਢ ਦੋ ਮਾੜਾ ਜਿਹਾ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਥੋੜੇ ਥੋੜੇ ਪਿੱਛੇ ਹੋ
ਥੋੜੇ ਥੋੜੇ ਮਾੜਾ ਪਿੱਛੇ ਹੋ ਜਾਓ, ਕੁੜੀਆਂ ਵੀ ਉੱਪਰ ਆ ਜਾਣਗੀਆਂ। ਆ ਜਾਓ, ਆ ਜਾਓ, ਆ ਜਾਓ।
ਜੀ।
ਹੋਰ ਜੀ, ਚੜ੍ਹਦੀ ਕਲਾ, ਠੀਕ ਠਾਕ ਹੋ? ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬੜੀ ਕਰਮ ਵਾਲੀ ਥਾਂ ਤੇ ਖਲੋਤੇ ਆ ਸਾਰੇ ਜਣੇ ਤੇ ਤੁਹਾਡਾ ਧੰਨਵਾਦ, ਤੁਸੀਂ ਇੰਨੀ ਗਰਮੀ ਦੇ ਵਿੱਚੋਂ ਟਾਈਮ ਕੱਢ ਕੇ ਪਹੁੰਚੇ ਜੇ ਤੇ ਬਹੁਤ ਬਹੁਤ ਪਿਆਰ। ਤੇ ਬਸ ਮਹਾਰਾਜ ਅੱਗੇ ਅਰਦਾਸ ਕਰਨ ਆਏ ਆ ਤੇ ਹਫ਼ਤੇ ਤੱਕ ਫਿਲਮ ਹੋ ਜਾਣੀ ਰਿਲੀਜ਼, ਤੇ ਬਸ ਇਹੋ ਅਰਦਾਸ ਅਕਾਲ ਪੁਰਖ ਅੱਗੇ ਕਰਨੀ ਸਰਬੱਤ ਦੇ ਭਲੇ ਦੀ ਆਪਾਂ ਸਾਰਿਆਂ ਨੇ।
ਬਸ ਠੀਕ ਹੈ, ਮੱਥਾ ਟੇਕ ਲਿਆ ਪਰਿਵਾਰ ਜੀ।
ਲਗਾਤਾਰ ਹੀ ਪੰਜਾਬੀ ਫਿਲਮਾਂ ਇੱਕ ਤੋਂ ਇੱਕ ਆਈ ਜਾਂਦੀ ਹੈ, ਲੱਗਦਾ ਕਿ ਸਾਊਥ ਨੂੰ ਪਛਾੜਦੇ ਜਾਣਾ ਆਉਣ ਵਾਲੇ ਟਾਈਮ।
ਬੜੀ ਨਹੀਂ ਨਹੀਂ ਪਛਾਣਨਾ ਜੀ ਆਪਾਂ ਕਿਸੇ ਨੂੰ ਨਹੀਂ, ਆਪਾਂ ਅਕਾਲ ਪੁਰਖ ਸਾਡੇ ਤੇ ਕਿਰਪਾ ਕਰੇ, ਮਹਾਰਾਜ ਦੀ ਕਿਰਪਾ ਨਾਲ ਤੇ ਆਪਾਂ ਆਪਣੀ ਸੋਹਣੀ ਲੀਹ ਬਣਾਈਏ, ਬਸ ਤੁਹਾਡੇ ਵੀਰਾਂ ਦਾ ਸਾਥ ਰਵੇ ਤੇ ਆਪਾਂ ਅਕਾਲ ਪੁਰਖ ਦੀ ਕਿਰਪਾ ਨਾਲ ਪਹਿਲੇ ਨੰਬਰ ਤੇ ਆ ਜਾਂਗੇ।
ਹੁਣ ਫਿਲਮ 'ਚ ਸਰਬਾਲਾ ਕੌਣ ਹੋਏਗਾ?
ਇਹ ਫਿਲਮ ਵੇਖਿਓ ਤੁਸੀਂ।
ਇਹ ਭਾਈ ਨੇ ਵੀ ਦੱਸਿਆ, ਇਹ ਵੀ ਦੱਸਿਆ।
ਹਾਂਜੀ ਹਾਂਜੀ, thank you.
ਚਲੋ ਚਲੋ ਜੀ, ਚਲੋ ਵਾਹਿਗੁਰੂ।
ਦਾ ਬਾ ਬਾ ਬਾ
ਹੋ ਜਾਓ ਭਾਜੀ ਪਲੀਜ਼ ਥੋੜਾ ਥੋੜਾ।
ਫੋਨਾਂ ਫਾਨਾਂ ਦਾ ਧਿਆਨ ਰੱਖਿਓ ਆਪਣੇ
ਚਲੋ ਚਲੋ ਭਾਜੀ, ਚਲੋ ਚਲੋ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ।
ਮੇਰੇ ਕੋਲੇ ਆ ਮੈਂ।
ਚਲੋ ਜੀ, ਚਲੋ, thank you, thank you. ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ। ਚਲੋ ਜੀ, ਚਲੋ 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 ਚਲੋ, ਵਾਹਿਗੁਰੂ ਵਾਹਿਗੁਰੂ। ਚਲੋ ਪਿੱਛੇ ਬਚਾ ਕੇ ਭਾਜੀ, ਪਿੱਛੇ ਬਚਾ ਕੇ।
ਧਿਆਨ ਨਾਲ, ਧਿਆਨ ਨਾਲ ਪਿੱਛੇ ਵੀਰੇ।
ਚਲੋ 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 ਚਲੋ, ਸਭ ਵਧੀਆ, ਸਭ ਚਲੋ ਚਲੋ ਭਾਜੀ, ਚਲੋ, thank you, thank you. ਚਲੋ ਜੀ, ਚਲੋ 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 ਚਲੋ।
ਆਜੋ ਆਜੋ ਭਾਈ।
ਹਾਂ, ਇੱਕ ਹੈ, ਹਾਂ
ਲਓ ਸਰ, ਲਓ ਸਰ।
ਹਾਂ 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 ਹਾਂ, ਉਹ ਤਾਂ ਬੈਠ ਕੇ ਗਏ ਪੂਰੇ ਹੈ ਨਾ।
ਲਿਆਓ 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 ਭਾਜੀ, ਇੱਧਰੋਂ ਦੀ ਯਾਰ ਭਾਜੀ ਨੂੰ ਭਾਜੀ ਭਾਜੀ ਨੂੰ ਆਣ ਦੋ ਨਾ ਬਾਈ, ਬਾਈ ਪਲੀਜ਼। ਬਸ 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 ਆ ਗਏ ਸਰ। ਭਾਜੀ ਪਲੀਜ਼। ਆਜੋ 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 ਆਜੋ।
ਠੀਕ ਹੋ ਤੁਸੀਂ? ਚੜ੍ਹਦੀ ਕਲਾ ਚੋਂ? ਸਭ ਵਧੀਆ, ਮਿਹਰਬਾਨੀ। ਮੱਥਾ ਤਾਂ ਵੈਸੇ ਹੀ ਟੇਕ ਆਉਣਾ ਹੀ ਆ ਜੀ ਹਮੇਸ਼ਾ, ਉੱਦਾਂ ਹੀ ਮੱਥਾ ਟੇਕਣ ਆਏ ਆ। ਹਾਂਜੀ, thank you, thank you ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਦਰਸ਼ਕਾਂ ਨੂੰ ਇਹ ਹੈ ਜੀ ਵੀ ਦੇਖਣਗੇ ਫਿਲਮ, ਜਾ ਕੇ ਦੇਖੋ, ਵਧੀਆ ਫਿਲਮ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਔਰ ਦੇਖਣ, ਪਰਿਵਾਰਕ ਫਿਲਮ ਹੈ। ਜੀ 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 ਜੀ। ਮੈਂ ਕੱਲ੍ਹ ਵੀ ਦੱਸਿਆ ਸੀ ਪ੍ਰੈਸ ਕਾਨਫਰੰਸ, ਮੈਨੂੰ ਲੱਗਦਾ ਜਿਹੜੀਆਂ ਪਹਿਲਾਂ ਫਿਲਮਾਂ ਸ਼ੂਟ ਹੋਈਆਂ ਨੇ ਉਹਨਾਂ ਦੀ ਤਾਂ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ ਜੀ, ਰਿਲੀਜ਼ ਹੋਣੀ ਚਾਹੀਦੀ ਹੈ ਕਿਉਂਕਿ ਪ੍ਰੋਡਿਊਸਰ ਦੇ ਪੈਸੇ ਲੱਗੇ ਹੋਏ ਨੇ ਬਹੁਤ, ਉਹਨਾਂ ਨੂੰ ਰਿਲੀਜ਼ ਕਰਨ ਦੇਣੀ ਚਾਹੀਦੀ ਸੀ। ਠੀਕ ਹੈ ਜੀ।
ਅਹ ਪਹਿ- ਪਹਿਲਾ ਟੂਰ ਸਟਾਰਟ ਹੈ ਤਾਂ ਹਰਿਮੰਦਰ ਸਾਹਿਬ ਨਤਮਸਤਕ ਹੋਏ, ਬਾਪੂ ਜੀ ਦਾ ਆਸ਼ੀਰਵਾਦ ਲੈਣ ਆਏ ਹੋ, ਕੀ ਕਹਿਣਾ?
ਬਸ ਇਹੀ ਜੀ, ਹਮੇਸ਼ਾ ਆਉਂਦੇ ਆ, ਜਦੋਂ ਵੀ ਕੋਈ ਕੰਮ ਸ਼ੁਰੂ ਕਰੀਦਾ ਵਾ ਹਮੇਸ਼ਾ ਮੱਥਾ ਟੇਕ ਕੇ ਸ਼ੁਰੂ ਕਰੀਦਾ ਵਾ। ਸੋ ਪਹਿਲਾਂ ਵੀ ਆਏ ਸੀ ਜਦੋਂ ਸ਼ੁਰੂਆਤ ਕੀਤੀ ਸੀ ਫਿਲਮ, ਸੋ ਹੁਣ ਰਿਲੀਜ਼ ਹੋਣ ਲੱਗੀ ਹੈ, ਆਸ਼ੀਰਵਾਦ ਲੈਣ ਆਏ ਹਾਂ।
ਉਹ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਜਿਹਦੇ ਵਿੱਚ ਕਿਹਾ ਜਾ ਰਿਹਾ ਕਿ ਕਿਸੇ ਦੇ ਵੀ ਘਰ ਵੀ ਆਵਾਂਗੇ, ਕਿਸੇ ਕੰਸਰਟ, ਉਹਦਾ ਕੀ ਰਾਜ, ਉਹ ਦੱਸੋ ਇੱਕ ਵਾਰੀ ਮੀਡੀਆ
ਹਾਂ ਬਿਲਕੁਲ ਆਵਾਂਗੇ ਜੀ। ਨਹੀਂ ਨਹੀਂ ਕੁਛ ਨਹੀਂ, ਹਰ ਵਾਰੀ ਪ੍ਰਮੋਸ਼ਨਾਂ ਕਰਦੇ ਆ ਕਿਸੇ ਕਿਸੇ ਤਰੀਕੇ ਨਾਲ। ਐਤਕੀ ਸਾਨੂੰ ਲੱਗਿਆ ਕਿ ਯਾਰ ਜਿਹੜੇ ਵਿਚਾਰੇ ਇੰਨੇ ਟਾਈਮ ਤੋਂ ਸਾਨੂੰ ਮਿਲਦੇ ਆ, ਫੋਨ ਕਰਦੇ ਆ, ਸਾਰੇ ਉਹਨਾਂ ਦੇ ਘਰੇ ਜਾਈਏ।
ਤੇ ਐਤਕੀ ਅਸੀਂ ਪਾਇਆ, ਜਿਨ੍ਹਾਂ ਜਿਨ੍ਹਾਂ ਨੇ ਸਾਨੂੰ ਬੁਲਾਇਆ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਮੈਕਸੀਮਮ ਲੋਕਾਂ ਦੇ ਘਰੇ ਜਾ ਸਕੀਏ।
ਆ ਸਰਬਾਲਾ ਕਿਹੜਾ ਹੋਏਗਾ ਇਹਦੇ ਵਿੱਚੋਂ, ਤੁਸੀਂ ਹੋਗੇ ਕਿ ਐਮੀ ਜੀ?
ਉਹ ਹੁਣ ਤੁਸੀਂ ਫਿਲਮ ਜਾ ਕੇ ਦੇਖਿਓ ਜੀ, ਦੋਨੇ ਹੀ ਆ।
ਹੈਲੋ ਜੀ, ਸਤਿ ਸ੍ਰੀ
ਗਿੱਪੀ ਵੀਰੇ,
ਉੱਦਾਂ ਤਾਂ ਉੱਦਾਂ
ਅਕਾਲ।
ਕੌਣ ਲੈ ਕੇ ਆ
ਤਾਂ ਇਹ ਆ।
ਚੜ੍ਹਦੀ ਕਲਾ ਜੀ।
ਲੈ ਕੇ ਆਏ।